ਮੇਰੇ ਪੰਜਾਹ ਪਰਸੈਂਟ ਪੇਸ਼ੈਂਟ ਮੇਰੀ ਗੱਲ ਦੇ, ਮੇਰੀ ਸਲਾਹ ਦੇ ਨਾਲ ਹੀ ਕਨਸੀਵ ਕਰ ਜਾਂਦੇ ਹੈ, ਭਾਵੇਂ ਉਹ ਸਲਾਹ ਡਾਈਟ ਦੀ ਹੋਵੇ ਤੇ ਭਾਵੇਂ ਉਹ ਸਲਾਹ ਸਹੀ ਸਮਾਂ ਦੀ ਹੋਵੇ। ਅਸੀਂ ਅੱਜ ਉਹ ਸਹੀ ਸਮਾਂ ਦੀ ਗੱਲ ਤੁਹਾਨੂੰ ਇਸ ਚਾਰਟ ਦੇ ਜ਼ਰੀਏ ਮੈਂ ਬੜਾ ਹੀ ਸੌਖਾ ਸਮਝਾਉਣਾ ਆ।
ਇਹ ਹੈ ਕੀ ਜੀ?
ਸਰ, ਇਸ ਨੂੰ ਬੋਲਦੇ ਆ ਓਵੂਲੇਸ਼ਨ ਤੇ ਫਰਟਾਈਲ ਵਿੰਡੋ।
ਓਵੂਲੇਸ਼ਨ ਮਤਲਬ?
ਓਵੂਲੇਸ਼ਨ ਕਹਿੰਦੇ ਆ ਜਦੋਂ ਐਗ ਰਪਚਰ ਹੋ ਰਿਹਾ।
ਮਤਲਬ ਉਹ ਜਿਨ੍ਹਾਂ ਨੇ ਬੱਚਾ ਲੈਣਾ ਹੈ ਤਾਂ ਉਹ ਇਸ ਖਾਸ ਦਿਨਾਂ ਦਾ ਧਿਆਨ ਰੱਖਣ।
ਗਿਆਰ੍ਹਵੇਂ ਦਿਨ ਤੋਂ ਲੈ ਕੇ ਅਠਾਰ੍ਹਵੇਂ ਦਿਨ ਤੱਕ ਉਹ ਟਰਾਈ ਕਰਨ। ਇਸੇ ਦਿਨਾਂ ਦੇ ਵਿੱਚ ਐਗ ਰਪਚਰ ਹੋਣਾ, ਓਵੂਲੇਸ਼ਨ ਟਾਈਮ ਹੋਣਾ। ਤੇ ਮੈਨੂੰ ਪਤਾ ਹੈ ਮੈਨੂੰ ਘੱਟੋ ਘੱਟ ਵੀ ਸਰ ਦਸ ਗਿਆਰਾਂ ਕਾਲ ਇਸ ਵੀਡੀਓ ਤੋਂ ਬਾਅਦ ਆ ਜਾਣੀ ਕਿ ਮੈਡਮ ਸਾਡੀ ਪ੍ਰੈਗਨੈਂਸੀ ਠਹਿਰ ਗਈ ਹੈ।
ਮੇਰੇ ਹੱਥ ਦੇ ਵਿੱਚ ਇਹ ਕੋਈ ਡੈਕੋਰੇਟਿਵ ਪੌਟ ਨਹੀਂ ਹੈ, ਸਗੋਂ ਇਹ ਤੁਹਾਡੇ ਸਰੀਰ ਨੂੰ ਸ਼ਿੰਗਾਰ ਦੇਣ ਵਾਲਾ ਇੱਕ ਅਜਿਹਾ ਨੁਸਖਾ, ਫਾਰਮੂਲਾ, ਇੱਕ ਅਜਿਹੀ ਜੜੀ ਬੂਟੀ ਹੈ, ਜਿਹੜਾ ਇਸ ਜੜੀ ਬੂਟੀ ਦਾ ਸਹੀ ਇਸਤੇਮਾਲ ਕਰਨਾ ਸਿੱਖ ਗਿਆ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਫਿਰ ਕਿਲਕਾਰੀਆਂ ਕੋਈ ਨਹੀਂ ਰੋਕ ਸਕਦਾ।
ਸਰ, ਤੁਸੀਂ ਕਦੇ ਘੜਾ ਬਣਦਾ ਦੇਖਿਆ?
ਦੇਖਿਆ ਜੀ।
ਘੜੇ ਨੂੰ ਆਪਾਂ ਇੱਕ ਯੂਟਰਸ ਹੀ ਲਾ ਲਈਏ, ਲੇਡੀ ਦਾ ਯੂਟਰਸ ਮੰਨ ਲਿਓ, ਘੁਮਿਆਰ ਨੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਉਹਦੀ ਸ਼ੇਪ ਬਣਾਤੀ, ਤੁਸੀਂ ਉਹਦੇ ਚ ਪਾਣੀ ਪਾ ਲਓਗੇ ਤੇ ਪੀ ਲਓਗੇ ਉਹ ਪਾਣੀ?
ਠੀਕ ਹੈ। ਨਹੀਂ ਬਣ ਸਕਦਾ, ਨਹੀਂ ਪੈ ਸਕਦਾ।
ਨਹੀਂ ਪੈ ਸਕਦਾ ਨਾਲੋਂ ਨਾਲ, ਮੀਨਸ ਉਸ ਨੂੰ ਪਕਾਉਣ ਤੇ ਟਾਈਮ ਲੱਗਦਾ ਹੈ, ਘੜਾ ਪੱਕਦਾ ਹੈ। ਸੇਮ ਇਸੇ ਤਰੀਕੇ ਤੁਸੀਂ ਯੂਟਰਸ ਵਾਲੇ ਘੜੇ ਨੂੰ ਪਕਾਉਣ ਵਾਸਤੇ ਅੱਜ ਸਰ ਇਹ ਜੋ ਗੁਲਦਸਤਾ ਰੱਖਿਆ ਹੋਇਆ,
ਕੀ ਬਾਤ ਹੈ, ਕੀ ਬਾਤ ਜੀ। ਮਤਲਬ ਇਹ ਇਹ ਤੋਹਫਾ ਹੈ ਸਾਡੀਆਂ ਭੈਣਾਂ ਵਾਸਤੇ ਖਾਸ ਕਰਕੇ।
ਇਹ
ਇਹ ਹੈ ਕੀ ਚੀਜ਼?
ਸਰ ਇਹਨੂੰ ਬੋਹੜ ਦੀ ਦਾੜੀ ਸਰ ਆਪਾਂ ਕਹਿ ਦਿੰਨੇ ਆ।
ਬੋਹੜ ਦੀ ਦਾੜੀ।
ਹਾਂਜੀ ਹਾਂਜੀ, ਬੋਹੜ ਦੀ ਦਾੜੀ ਸਰ, ਇਹਦੇ ਫਾਇਦੇ ਅਣਗਿਣਤ ਹੈ ਸਰ।
ਅੱਛਾ ਜੀ।
ਇਹ ਲੈਣਾ ਉਹਨਾਂ ਨੇ ਡੇ ਵਨ, ਪੀਰੀਅਡ ਦੇ ਡੇ ਵਨ ਤੋਂ ਇੱਕੀ ਦਿਨ। ਸਰ, ਮੈਨੂੰ ਨਹੀਂ ਲੱਗਦਾ ਮੇਰੇ ਕਹੇ ਮੁਤਾਬਕ ਬਾਈਵਾਂ ਦਿਨ ਨਹੀਂ ਆਉਣਾ, ਪ੍ਰੈਗਨੈਂਸੀ ਠਹਿਰ ਗਈ।
ਜਿਹੜੇ ਲੋਕ ਆਈਵੀਐਫ ਕਰਵਾ ਰਹੇ ਨੇ ਜਾਂ ਆਈਵੀਐਫ ਕਰਵਾਉਣਾ ਚਾਹੁੰਦੇ ਨੇ ਜਾਂ ਫਿਰ ਉਸ ਪ੍ਰੋਸੈਸ ਚੋਂ ਲੰਘ ਰਹੇ ਨੇ, ਉਹ ਤੁਹਾਡੇ ਨੁਸਖੇ ਫਾਰਮੂਲੇ ਲੈ ਸਕਦੇ ਨੇ? ਕੋਈ ਨੁਕਸਾਨ ਤਾਂ ਨਹੀਂ ਹੋਣਾ?
ਐਟਲੀਸਟ ਤਿੰਨ ਮੰਥ ਉਹ ਸੁਭਾਗਿਆ ਖਾਣ, ਆਈਵੀਐਫ ਲੈਂਦਿਆਂ ਆਈਵੀਐਫ ਸਕਸੈਸ ਹੋ ਜਾਣਾ ਤੇ ਸੁਭਾਗਿਆ ਨਹੀਂ ਉਹਨਾਂ ਦਾ ਹੱਲ ਕਰ ਦੇਣਾ।
ਕੁਦਰਤੀ ਆਈਵੀਐਫ ਹੋ ਜਾਏਗੀ।
ਹਾਂ, ਕੁਦਰਤੀ ਆਈਵੀਐਫ ਹੋ ਜਾਣਾ ਸਰ, ਉਸ ਨੂੰ ਆਪਾਂ ਇਹੀ ਕਵਾਂਗੇ।
ਮੇਰੇ ਹੱਥ ਦੇ ਵਿੱਚ ਇਹ ਕੋਈ ਡੈਕੋਰੇਟਿਵ ਪੌਟ ਨਹੀਂ ਹੈ, ਸਗੋਂ ਇਹ ਤੁਹਾਡੇ ਸਰੀਰ ਨੂੰ ਸ਼ਿੰਗਾਰ ਦੇਣ ਵਾਲਾ ਇੱਕ ਅਜਿਹਾ ਨੁਸਖਾ, ਫਾਰਮੂਲਾ, ਇੱਕ ਅਜਿਹੀ ਜੜੀ ਬੂਟੀ ਹੈ ਜੋ ਕੁਦਰਤ ਨੇ ਸਾਨੂੰ ਅਤਾ ਕੀਤੀ ਹੈ, ਔਰ ਜਿਹੜਾ ਇਸ ਜੜੀ ਬੂਟੀ ਦਾ ਸਹੀ ਇਸਤੇਮਾਲ ਕਰਨਾ ਸਿੱਖ ਗਿਆ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਫਿਰ ਕਿਲਕਾਰੀਆਂ ਕੋਈ ਨਹੀਂ ਰੋਕ ਸਕਦਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat Tv Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ Senior nursing officer Harmeet Kaur ji. ਅੱਜ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਇਹ ਕੀ ਚੀਜ਼ ਹੈਗੀ ਹੈ ਔਰ ਇਹਨਾਂ ਦਾ ਇਸਤੇਮਾਲ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਨੇ ਅੱਜ ਉਹਨਾਂ ਨਾਲ ਅਸੀਂ ਕਰਨ ਵਾਲੇ ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਹਰਮੀਤ ਜੀ, ਹਮੇਸ਼ਾ ਹੀ ਤੁਸੀਂ ਕੋਈ ਨਾ ਕੋਈ ਨੁਸਖਾ, ਕੋਈ ਨਾ ਕੋਈ ਫਾਰਮੂਲਾ ਦਿੰਦੇ ਹੋ, ਪਰ ਅੱਜ ਮੈਂ ਸੁਣ ਰਿਹਾ ਸੀ ਜਿਹੜਾ ਜੋੜਾ ਇੱਥੋਂ ਕਪਿਲ, ਮੈਂ ਬਾਹਰ ਕਿਉਂਕਿ ਬਾਹਰ ਬੈਠਾ ਸੀ, ਕਪਿਲ ਬਾਹਰ ਜਾ ਰਿਹਾ ਸੀ, ਉਹ ਆਪਸ 'ਚ ਗੱਲਾਂ ਕਰ ਰਹੇ ਸੀ ਕਿ ਮੈਡਮ ਦੀਆਂ ਗੱਲਾਂ ਹੀ ਦਵਾਈ ਵਰਗੀਆਂ ਨੇ। ਇਸ ਤਰ੍ਹਾਂ ਦੀ ਕਿਹੜੀ ਡੋਜ਼ ਦਿੱਤੀ ਸੀ ਉਹਨਾਂ ਨੂੰ?
ਸਰ, ਇਹ ਕਪਿਲ ਜੀ ਹੀ ਨਹੀਂ, ਮੈਨੂੰ ਮੇਰੇ ਦਰਸ਼ਕ ਵੀ ਫੋਨ ਤੇ ਕਹਿੰਦੇ ਕਿ ਮੈਡਮ, ਅਸੀਂ ਤੁਹਾਡੀਆਂ ਗੱਲਾਂ ਦੇ ਨਾਲ ਹੀ ਸਾਨੂੰ ਤਿੰਨ ਮਹੀਨੇ ਹੋ ਗਏ ਤੁਹਾਡੀ ਵੀਡੀਓ ਸੁਣਦਿਆਂ ਹੋਇਆਂ ਤੇ ਮੈਮ ਸਾਨੂੰ ਤਿੰਨ ਮਹੀਨਿਆਂ ਦੀ ਪ੍ਰੈਗਨੈਂਸੀ ਚੱਲ ਰਹੀ ਆ। ਕੋਈ ਕਹਿੰਦਾ ਸਾਨੂੰ ਮੈਮ ਪਿਛਲੇ ਮਹੀਨੇ ਕਨਸੀਵ ਹੋਇਆ ਸੀ, ਕੋਈ ਕਹਿੰਦਾ ਕਿ ਅਸੀਂ ਅੱਜ ਛੇ ਮੰਥ ਦੀ ਪ੍ਰੈਗਨੈਂਸੀ ਚੱਲ ਰਹੇ ਹਾਂ। ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ। ਤਾਂ ਇੱਕ ਗੱਲ ਕੌੜੀ ਜੀ ਆਪਾਂ ਜੋ ਕਿ ਅੱਜ ਆਈਵੀਐਫ ਨੇ ਕੀਤੀ ਹੋਈ ਆ, ਇੱਕ ਗੱਲ ਕੌੜੀ ਜੀ ਆਪਾਂ ਕਰੀਏ, ਜਿਹੜਾ ਮੇਰਾ ਨੋਸ਼ਨ ਹੈ, means getting pregnant naturally has been critical these days because of I V F। ਪਰ ਮੇਰਾ ਮੰਨਣਾ ਇਹ ਆ, ਅੱਜ ਮੈਂ ਇੰਨੀ ਖੁਸ਼ ਹਾਂ ਦੱਸਦਿਆਂ ਹੋਇਆਂ ਕਿ ਮੇਰੇ ਪੰਜਾਹ ਪਰਸੈਂਟ ਪੇਸ਼ੈਂਟ ਮੇਰੀ ਗੱਲ ਦੇ, ਮੇਰੀ ਸਲਾਹ ਦੇ ਨਾਲ ਹੀ ਕਨਸੀਵ ਕਰ ਜਾਂਦੇ ਹੈ, ਭਾਵੇਂ ਉਹ ਸਲਾਹ ਡਾਈਟ ਦੀ ਹੋਵੇ ਤੇ ਭਾਵੇਂ ਉਹ ਸਲਾਹ ਸਹੀ ਸਮਾਂ ਦੀ ਹੋਵੇ।
ਹੂੰ ਓਕੇ, ਸਹੀ ਸਮਾਂ ਮਤਲਬ ਸਮਾਂ ਤਾਂ ਸਾਰੇ ਸਹੀ ਹੀ ਹੁੰਦਾ ਮੈਮ।
ਸਰ ਸਰ ਦੇਖੋ ਜੀ, ਹੁਣ ਮੇਲ ਔਰ ਫੀਮੇਲ ਦਾ ਜੋ ਨੇਚਰ ਨੇ ਦਸਤੂਰ ਬਣਾਇਆ ਤੇ ਉਹ ਤਾਂ ਇਹੀ ਘੜਿਆ ਬਈ ਸਮਾਂ ਹਨਾ, ਤੁਸੀਂ ਕਹਿ ਰਹੇ ਹਰ ਵੇਲੇ, ਪਰ ਅਸੀਂ ਸਹੀ ਸਮਾਂ ਮੰਨਦੇ ਆ, ਨਵੇਂ ਵਿਆਹੇ ਜੋੜੇ ਮੰਨਦੇ ਆ ਵੀ ਹੁਣ ਸਾਡੀ ਮੈਰਿਜ ਹੋ ਗਈ ਹੈ ਤਾਂ ਅਸੀਂ ਆਪਣੀ ਲਾਈਫ ਦਾ ਇੰਜੋਏ ਕਰਨਾ।
ਹੂੰ ਹੂੰ
ਪਰ ਅਸੀਂ ਅੱਜ ਗੱਲ ਕੀ ਕੀਤੀ ਹੈ? ਸਹੀ ਸਮਾਂ ਦੀ। ਹੁਣ ਅਸੀਂ ਸਰ ਸਹੀ ਸਮਾਂ ਮੀਨਸ ਕਿ ਅਸੀਂ ਅੱਜ ਕਵਾਂਗੇ ਕਿ ਸਹੀ ਸਮਾਂ ਜੋ ਸਾਨੂੰ ਅੱਲਾ ਨੇ ਦਿੱਤਾ, ਕਹਿੰਦੇ ਆ ਨਾ ਕਿ ਅੱਲਾ ਯਾਰ ਤਾਂ ਬੇੜੇ ਪਾਰ।
ਬਿਲਕੁਲ ਠੀਕ ਹੈ ਜੀ ਜੀ,
ਸਹੀ ਗੱਲ ਸਰ? ਅੱਲਾ ਮੀਨਸ ਅਸੀਂ ਕਿਹਨੂੰ ਕਹਿ ਰਹੇ ਹਾਂ? ਅੱਲਾ ਯਾਨੀ ਕੁਦਰਤ।
ਕੁਦਰਤ, ਬਿਲਕੁਲ ਠੀਕ,
ਜਿਹੜਾ ਕੁਦਰਤ ਨੇ ਨਿਯਮ ਬਣਾਇਆ, ਜਿਹੜਾ ਸਹੀ ਸਮਾਂ ਬਣਾਇਆ, ਜੇ ਅਸੀਂ ਉਸ ਸਹੀ ਸਮਾਂ ਨੂੰ ਫੋਲੋ ਕਰਦੇ ਹਾਂ, ਅੱਲਾ ਨੂੰ ਯਾਰ ਬਣਾਉਂਦੇ ਹਾਂ, ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਪ੍ਰੈਗਨੈਂਸੀ ਕਦੋਂ ਹੋ ਜਾਂਦੀ ਹੈ।
ਠੀਕ ਹੈ। ਕੀ ਬਾਤ ਹੈ, ਕੀ ਬਾਤ।
ਅਸੀਂ ਅੱਜ ਉਹ ਸਹੀ ਸਮਾਂ ਦੀ ਗੱਲ ਤੁਹਾਨੂੰ ਇਸ ਚਾਰਟ ਦੇ ਜ਼ਰੀਏ ਮੈਂ ਬੜਾ ਹੀ ਸੌਖਾ ਸਮਝਾਉਣਾ ਆ।
ਇਹ ਹੈ ਕੀ ਜੀ
ਸਰ, ਇਸ ਨੂੰ ਬੋਲਦੇ ਆ ਓਵੂਲੇਸ਼ਨ ਤੇ ਫਰਟਾਈਲ ਵਿੰਡੋ, ਜਿਸ ਦੀ ਅਸੀਂ ਗੱਲ ਕਰਨੀ ਆ।
ਓਵੂਲੇਸ਼ਨ ਮਤਲਬ?
ਓਵੂਲੇਸ਼ਨ ਸਰ, ਓਵੂਲੇਸ਼ਨ ਵੀ ਇੱਕ ਟਾਈਮ ਹੁੰਦਾ, ਪੂਰੇ ਮਹੀਨੇ ਲੇਡੀ ਨੂੰ ਪੀਰੀਅਡ ਰਹਿੰਦੇ ਆ ਤੇ ਓਵੂਲੇਸ਼ਨ ਕਹਿੰਦੇ ਆ ਜਦੋਂ ਐਗ ਰਪਚਰ ਹੋ ਰਿਹਾ। ਪੂਰੇ ਮਹੀਨੇ ਸਰ ਮੀਆਂ ਬੀਵੀ ਜਿੰਨਾ ਮਰਜ਼ੀ ਸੰਬੰਧ ਬਣਾ ਲੈਣ, ਉਹ ਇੰਟਰਕੋਰਸ ਕਰਨ, ਕੋਈ ਫਾਇਦਾ ਨਹੀਂ ਆਣਾਗਾ। ਉਹਨਾਂ ਨੇ ਸਹੀ ਸਮਾਂ ਦੇਖਣਾ ਤੇ ਉਹ ਸਹੀ ਸਮਾਂ ਓਵੂਲੇਸ਼ਨ ਵਿੰਡੋ, ਓਵੂਲੇਸ਼ਨ ਟਾਈਮ ਤੇ ਉਹਨਾਂ ਨੇ ਇਹ ਦੇਖਣਾ ਵੀ ਐਗ ਕਦੋਂ ਰਪਚਰ ਹੋ ਰਿਹਾ, ਲੇਡੀ ਦਾ ਐਗ ਜਿਹੜਾ ਉਹ ਕਦੋਂ ਰੈਡੀ ਹੋ ਰਿਹਾ, ਜਿਹਦਾ ਅਸੀਂ ਅੱਜ ਡਿਸਕਸ਼ਨ ਕਰਦੇ ਹਾਂ। ਸਰ, ਪੂਰੇ ਮੰਥ ਦੇ ਵਿੱਚ ਲੇਡੀ ਨੂੰ ਮੰਨ ਲਓ ਪੀਰੀਅਡ ਜਦ ਆਉਂਦੇ ਹੈ, ਜੇ ਉਹਨਾਂ ਦਾ ਅਠਾਈ ਦਿਨ ਦਾ ਸਾਈਕਲ ਹੈ, ਮਤਲਬ ਟੋਟਲ ਸਾਈਕਲ ਅਠਾਈ ਦਿਨ ਦਾ, ਵੀ ਜਿਵੇਂ ਕਿ ਮੰਨ ਲਓ ਸੱਤਵੇਂ ਮਹੀਨੇ ਪੀਰੀਅਡ ਆਏ, ਤਿੰਨ ਤਾਰੀਖ ਨੂੰ, ਛੇਵੇਂ ਮਹੀਨੇ ਆਏ ਸੀਗੇ ਇੱਕ ਤਾਰੀਖ ਨੂੰ, ਦੋ ਦਿਨ ਦਾ ਗੈਪ ਪੈ ਗਿਆ, ਅਠਾਈ ਦਿਨ ਦਾ ਸਾਈਕਲ ਹੋਇਆ ਸਰ ਤੀਹ ਦਿਨ ਦੇ ਹਿਸਾਬ ਨਾਲ।
ਠੀਕ ਠੀਕ ਹੈ,
ਜੇ ਅਠਾਈ ਦਿਨ ਦਾ ਸਾਈਕਲ ਹੈ ਤਾਂ ਚੌਦਵਾਂ ਦਿਨ, ਤੀਹ ਦਿਨ ਦਾ ਸਾਈਕਲ ਹੈ ਤਾਂ ਸੋਲ੍ਹਵਾਂ ਦਿਨ, ਜੇ ਬੱਤੀ ਦਿਨ ਦਾ ਸਾਈਕਲ ਹੈ ਤਾਂ ਅਠਾਰਵਾਂ ਦਿਨ। ਪਰ ਮੋਸਟ ਪ੍ਰੋਬੇਬਲੀ ਉਹਨਾਂ ਨੇ ਆਹੀ ਹੁਣ ਆਪਾਂ ਕਿੰਨਵੇਂ ਦਿਨ ਲਾਏ ਸਰ? ਚੌਦਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਲਾ ਲਓ ਜੇ ਨਾਰਮਲ ਹੈ ਤਾਂ, ਹਨਾ, ਤੇ ਮੀਨ ਐਵਰੇਜ। ਹੁਣ ਅਸੀਂ ਸਹੀ ਸਮਾਂ ਜਿਹਦੀ ਅੱਜ ਗੱਲ ਕਰ ਰਹੇ ਹਾਂ ਕਿ ਵੀ ਜਿਹੜਾ ਸਾਡਾ ਅੱਲਾ ਨੇ ਘੜਿਆ ਸਰ, ਚੌਦਾਂ ਨਾਲ ਲਾ ਕੇ ਆਪਾਂ ਗਿਆਰਾਂ, ਹਨਾ, ਵੀ ਮਤਲਬ ਦੋ ਦਿਨ ਪਿੱਛੇ ਲੈ ਲਈਏ ਤਾਂ ਕਿ ਐਵਰੇਜ ਅਸੀਂ ਮਿਸ ਨਾ ਕਰ ਸਕੀਏ। ਗਿਆਰ੍ਹਵੇਂ ਦਿਨ ਤੋਂ ਲੈ ਕੇ ਅਠਾਰ੍ਹਵੇਂ ਦਿਨ ਤੱਕ ਉਹ ਟਰਾਈ ਕਰਨ।
ਮਤਲਬ ਇੱਕ ਹਫਤਾ ਹੋ ਗਿਆ ਵਿਚਲਾ।
ਹਾਂ, ਇੱਕ ਹਫਤਾ ਕੁੱਲ ਮਿਲਾ ਕੇ ਵਿਚਲਾ ਇੱਕ ਹਫਤਾ, ਇਸੇ ਦਿਨਾਂ ਦੇ ਵਿੱਚ ਐਗ ਰਪਚਰ ਹੋਣਾ, ਓਵੂਲੇਸ਼ਨ ਟਾਈਮ ਹੋਣਾ। ਹੁਣ ਐਗ ਰਪਚਰ ਹੋਣ ਦੇ ਸਿੰਪਟਮ ਕੀ ਹੈ, ਇਹਦੇ ਸਾਈਨ ਕੀ ਹੈ ਸਰ? ਸਭ ਤੋਂ ਵੱਡਾ ਸਿੰਪਟਮ ਇਸ ਦਾ ਹੋਏਗਾ ਵੈਜਾਈਨਲ ਡਿਸਚਾਰਜ ਹੋਏਗਾ, ਲੇਡੀ ਦੇ ਵੈਜਾਈਨਲ ਚੋਂ ਡਿਸਚਾਰਜ ਹੋਏਗਾ। ਸੈਕਿੰਡ, ਉਹਦਾ ਟੈਂਪਰੇਚਰ ਵੀ ਚੇਂਜ ਹੋਏਗਾ ਜਦੋਂ ਉਹਦਾ ਐਗ ਰਪਚਰ ਹੋਣਾ। ਥਰਡ, ਉਹਦੇ ਇੱਕ ਪ੍ਰਿਕਿੰਗ ਜੀ ਪੇਨ ਹੋਏਗੀ। ਤੇ ਸਭ ਤੋਂ ਵੱਡੀ ਗੱਲ, ਜੇ ਅਸੀਂ ਐਜ਼ਿਊਮ ਹੀ ਕਰਨਾ ਤਾਂ ਅਸੀਂ ਓਵੂਲੇਸ਼ਨ ਕਿਟ ਲੈ ਆਈਏ, ਅਸੀਂ ਗਿਆਰਾਂ ਤੋਂ ਸੋਲਾਂ ਦਿਨ ਦੇ ਵਿੱਚ ਆਪਣਾ ਓਵੂਲੇਸ਼ਨ ਚੈੱਕ ਕਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਪੇਸ਼ੈਂਟ ਨੇ ਟਰਾਈ ਕਰਨਾ। ਹੁਣ ਸਵਾਲ ਇਹ ਵੀ ਆਂਦਾ ਆ ਕਿ ਜਦੋਂ ਟਰਾਈ ਕਰਨਾ ਹੈ ਜੋੜੇ ਨੇ ਤਾਂ ਉਹ ਫ੍ਰੀਕੁਐਂਸੀ ਕੀ ਹੋਣੀ ਚਾਹੀਦੀ ਹੈ ਇੰਟਰਕੋਰਸ ਕਰਨ ਦੀ? ਉਹਦੇ ਵਿੱਚ ਵੀ ਮੈਨੂੰ ਪੇਸ਼ੈਂਟ ਸਵਾਲ ਪੁੱਛ ਲੈਂਦੇ ਕਿ ਮੈਮ ਕਿੰਨਾ ਟਾਈਮ, ਵੀ ਇਹ ਨਾ ਹੋਵੇ ਵੀ ਅਸੀਂ ਲਗਾਤਾਰ ਸਪਰਮ ਦੀ ਮੋਰਫੋਲੋਜੀ ਡਾਊਨ ਜਾਂਦੀ ਆ। ਹੁਣ ਗਿਆਰ੍ਹਵੇਂ ਤੋਂ ਸੋਲ੍ਹਵੇਂ ਦਿਨ ਮੀਨਸ ਦੋ ਦਿਨ ਤਾਂ ਰੈਗੂਲਰ ਟਰਾਈ ਕਰ ਲੈਣ, ਫਿਰ ਉਹ ਆਲਟਰਨੇਟ ਡੇ ਮੀਨਸ ਗਿਆਰਾਂ ਤੋਂ ਸੋਲਾਂ ਦਿਨ ਆਲਟਰਨੇਟ ਡੇ ਟਰਾਈ ਕਰਨ। ਅੱਗੇ ਪਿੱਛੇ ਸਰ ਕੋਈ ਫਾਇਦਾ ਨਹੀਂ ਹੈਗਾ, ਗਿਆਰਾਂ ਤੋਂ ਸੋਲਾਂ ਦਿਨ ਤੋਂ ਅੱਗੇ ਪਿੱਛੇ ਸਰ ਕੋਈ ਤੁਕ ਨਹੀਂ ਬਣਦਾ।
ਮਤਲਬ ਉਹ ਜਿਨ੍ਹਾਂ ਨੇ ਬੱਚਾ ਲੈਣਾ ਹੈ ਤਾਂ ਉਹ ਇਸ ਖਾਸ ਦਿਨਾਂ ਦਾ ਧਿਆਨ ਰੱਖਣ, ਮਤਲਬ ਜੋ ਕੁਦਰਤੀ ਨਿਯਮ ਕੁਦਰਤੀ ਨਿਯਮ ਇਹ ਕਹਿੰਦੇ ਨੇ।
ਕੁਦਰਤੀ ਨਿਯਮ ਇਹੀ ਕਹਿੰਦੇ ਆ ਸਰ। ਮੈਂ ਤੁਹਾਨੂੰ ਹੁਣ ਇਸ ਗੱਲ ਤੋਂ ਇੱਕ ਹੋਰ ਸਵਾਲ ਕਰਾਂ ਸਰ, ਤੁਸੀਂ ਕਦੇ ਘੜਾ ਬਣਦਾ ਦੇਖਿਆ?
ਜੀ ਜੀ, ਦੇਖਿਆ ਜੀ।
ਦੇਖਿਆ ਘੜਾ ਬਣਦਾ? ਤੇ ਹੁਣ ਘੜੇ ਨੂੰ ਆਪਾਂ ਇੱਕ ਯੂਟਰਸ ਹੀ ਲਾ ਲਈਏ, ਲੇਡੀ ਦਾ ਯੂਟਰਸ।
ਠੀਕ ਹੈ,
ਤੁਸੀਂ ਕੀ ਕਹਿੰਦੇ ਹੋ ਵੀ ਜੇ ਘੜਾ ਤਿਆਰ ਹੋ ਗਿਆ, ਮੰਨ ਲਿਓ ਘੁਮਿਆਰ ਨੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਉਹਦੀ ਸ਼ੇਪ ਬਣਾਤੀ, ਤੁਸੀਂ ਉਹਦੇ ਚ ਪਾਣੀ ਪਾ ਲਓਗੇ ਤੇ ਪੀ ਲਓਗੇ ਉਹ ਪਾਣੀ?
ਨਹੀਂ ਵਰਤ ਸਕਦਾ, ਨਹੀਂ ਪੈ ਸਕਦਾ,
ਨਹੀਂ ਪੈ ਸਕਦਾ ਨਾਲੋਂ ਨਾਲ, ਮੀਨਸ ਉਸ ਨੂੰ ਪਕਾਉਣ ਤੇ ਟਾਈਮ ਲੱਗਦਾ ਹੈ, ਘੜਾ ਪੱਕਦਾ ਹੈ। ਸੇਮ ਇਸੇ ਤਰੀਕੇ ਜਿਹੜਾ ਇਹ ਓਵੂਲੇਸ਼ਨ ਟਾਈਮ ਹੈ ਨਾ ਸਰ, ਇਹ ਟਾਈਮ ਨੂੰ ਅਸੀਂ ਫੋਕਸ ਕਰਨਾ ਤੇ ਯੂਟਰਸ ਨੂੰ ਤਿਆਰ ਕਰਨਾ, ਲੇਡੀ ਦੇ ਯੂਟਰਸ ਨੂੰ, ਨਾ ਕਿ ਅਸੀਂ ਉਦਾਂ ਹੀ ਹਰ ਵੇਲੇ ਹਰ ਵੇਲੇ ਮਤਲਬ ਟਰਾਈ ਕਰਦੇ ਰਹਿਣਾ। ਅਸੀਂ ਕੁਝ ਆਪਣਾ ਪਾਰਟਿਕੂਲਰ ਟਾਈਮ ਦੇਖਣਾ ਤੇ ਘੜੇ ਨੂੰ ਵੀ, ਯੂਟਰਸ ਨੂੰ ਵੀ ਅਸੀਂ ਘੜੇ ਦੇ ਨਾਲ ਹੀ ਕੰਪੇਅਰ ਕਰਕੇ ਉਹਨੂੰ ਪੂਰਾ ਰੈਡੀ ਕਰੋ, ਖੁਰਾਕ ਖਾ ਕੇ, ਚੰਗੀਆਂ ਚੀਜ਼ਾਂ ਖਾ ਕੇ, ਤਾਂ ਕਿ ਉਹਦੇ ਵਿੱਚ ਕੁਝ ਇੰਪਿਉਰਿਟੀਜ਼ ਨਾ ਰਹਿਣ। ਤੇ ਦੂਜਾ, ਅਸੀਂ ਯੂਟਰਸ ਵਾਲੇ ਘੜੇ ਨੂੰ ਪਕਾਉਣ ਵਾਸਤੇ ਅੱਜ ਸਰ ਇਹ ਜੋ ਗੁਲਦਸਤਾ ਰੱਖਿਆ ਹੋਇਆ।
ਕੀ ਬਾਤ।
ਜੀ, ਮਤਲਬ ਇਹ ਇਹ ਤੋਹਫਾ ਹੈ ਸਾਡੀਆਂ ਭੈਣਾਂ ਵਾਸਤੇ ਖਾਸ ਕਰਕੇ।
ਇਹ ਇਹ ਗੁਲਦਸਤਾ ਤੋਹਫਾ ਹੈ ਨਾ ਇਸ ਨੂੰ ਇਹਦੇ ਨਾਲ ਹੀ।
ਠੀਕ ਹੈ। ਇਹ ਹੈ ਕੀ ਚੀਜ਼?
ਸਰ, ਇਹਨੂੰ ਬੋਹੜ ਦੀ ਦਾੜੀ ਸਰ ਆਪਾਂ ਕਹਿ ਦਿੰਨੇ ਆ।
ਬੋਹੜ ਦੀ ਦਾੜੀ।
ਹਾਂਜੀ ਹਾਂਜੀ, ਬੋਹੜ ਦੀ ਦਾੜੀ ਸਰ, ਇਹਦੇ ਫਾਇਦੇ ਅਣਗਿਣਤ ਹੈ।
ਅੱਛਾ ਜੀ, ਕੀ ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਦੇਖੋ, ਇਹ ਬੋਹੜ ਦੀ ਦਾੜੀ ਹੈਗੀ ਹੈ, ਕਿਉਂਕਿ ਅਸੀਂ ਪਹਿਲੇ ਸਾਨੂੰ ਫ੍ਰੈਗਨੈਂਸ ਇਹਦੀ ਆ ਗਈ ਸੀ, ਸਾਨੂੰ ਸੀ ਕਿ ਇਹ ਪੌਟ ਤਾਂ ਨਹੀਂ ਹੈ, ਡਿਜ਼ਾਈਨਿੰਗ ਪੌਟ ਤਾਂ ਨਹੀਂ ਹੈ, ਇਹ ਕੋਈ ਨਾ ਕੋਈ ਔਸ਼ਧੀ ਜ਼ਰੂਰ ਹੈ।
ਸਰ, ਇਹ ਸੌ ਹੱਥ ਰੱਸਾ ਸਿਰੇ ਤੇ ਤੁਸੀਂ ਆਪਦੇ ਹੱਥ 'ਚ ਗੰਢ ਹੀ ਫੜ ਰੱਖੀ ਹੈ, ਜਿਹੜੀ ਅਸੀਂ ਹਮੇਸ਼ਾ ਦੀ ਤਰ੍ਹਾਂ ਕਹਿੰਦੇ ਹੈਗੇ ਆ।
ਠੀਕ ਹੈ ਜੀ। ਜੀ ਜੀ ਜੀ।
ਤਾਂ ਹੀ ਪੇਸ਼ੈਂਟ ਮੇਰੇ ਕਹਿੰਦੇ ਕਿ ਮੈਮ, ਤੁਸੀਂ ਸਾਨੂੰ ਗੱਲ ਹੀ ਇਸ ਤਰੀਕੇ ਸਮਝਾਉਂਦੇ ਹੋ ਕਿ ਅਸੀਂ ਮੰਤਰ ਹੀ ਬਣਾ ਲੈਣੇ ਵੀ ਲੈਣਾ ਹੀ ਲੈਣਾ।
ਠੀਕ ਹੈ,
ਹੁਣ ਇਸ ਨੂੰ ਲੈਣ ਦੇ ਵੀ ਸਰ ਬਹੁਤ ਤਰੀਕੇ ਹੁੰਦੇ ਹੈਗੇ ਆ।
ਠੀਕ ਹੈ,
ਹੁਣ ਉਹਨਾਂ ਨੇ ਇਹ ਜੇ ਕੱਚੀ ਜਿਹੀ ਇੱਦਾਂ ਜਿਵੇਂ ਹੁਣ ਆਪਾਂ ਤੋੜੀ ਹੈਗੀ ਹੈ ਸਰ, ਹਨਾ, ਇਹਨਾਂ ਨੇ ਇਸ ਤਰੀਕੇ ਇਹਦਾ ਪਾਊਡਰ ਬਣਾ ਲੈਣਾ, ਇਹਨੂੰ ਸੁਕਾ ਲੈਣਾ ਪਹਿਲੇ, ਸੁਕਾ ਕੇ ਇਹਦਾ ਪਾਊਡਰ ਬਣਾਉਣਾ ਤੇ ਪਾਊਡਰ ਬਣਾ ਕੇ ਸਰ ਉਹਨਾਂ ਨੇ ਸਵੇਰੇ ਸ਼ਾਮ ਅੱਧਾ ਅੱਧਾ ਚਮਚ ਇਸ ਨੂੰ ਦੁੱਧ ਦੇ ਨਾਲ ਲੈ ਲੈਣਾ ਤੇ ਭਾਵੇਂ ਉਹਨੂੰ ਪਾਣੀ ਦੇ ਨਾਲ ਲੈ ਲੈਣ।
ਹਾਂਜੀ, ਠੀਕ ਹੈ। ਹੂੰ,
ਸਰ, ਇਹ ਲੈਣਾ ਉਹਨਾਂ ਨੇ ਡੇ ਵਨ, ਪੀਰੀਅਡ ਦੇ ਡੇ ਵਨ ਤੋਂ ਇੱਕੀ ਦਿਨ। ਸਰ, ਮੈਨੂੰ ਨਹੀਂ ਲੱਗਦਾ ਮੇਰੇ ਕਹੇ ਮੁਤਾਬਕ ਬਾਈਵਾਂ ਦਿਨ ਨਹੀਂ ਆਉਣਾ। ਔਰ ਇਹ ਵੀ ਪੱਕੀ ਗੱਲ ਆ, ਅੱਜ ਮੈਂ ਤੁਹਾਨੂੰ ਕਿਹਾ ਨਾ ਸਰ ਬਾਈਵਾਂ ਦਿਨ, ਤੇ ਮੈਨੂੰ ਪਤਾ ਹੈ ਮੈਨੂੰ ਘੱਟੋ ਘੱਟ ਵੀ ਸਰ ਦਸ ਗਿਆਰਾਂ ਕਾਲ ਇਸ ਵੀਡੀਓ ਤੋਂ ਬਾਅਦ ਆ ਜਾਣੀ ਕਿ ਮੈਡਮ, ਸਾਡੀ ਪ੍ਰੈਗਨੈਂਸੀ ਠਹਿਰ ਗਈ ਹੈ।
ਕੀ ਬਾਤ ਹੈ। ਮਤਲਬ ਤੁਹਾਡੀਆਂ ਗੱਲਾਂ ਐਵੇਂ ਦਵਾਈ ਬਣਦੀਆਂ ਨੇ, ਮੈਨੂੰ ਹੁਣ ਪਤਾ ਲੱਗ ਗਿਆ।
ਅਸੀਂ ਗੱਲਾਂ ਦੀ ਦਵਾਈ ਬਣਾਉਂਦੇ ਆ ਸਰ।
ਜੀ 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 ਜੀ।
ਜੀ।
ਅੱਛਾ, ਤੇ ਬਹੁਤ ਸਾਰੀ ਦਿੱਕਤਾਂ ਹੈਗੀਆਂ ਨੇ ਜਿਸ ਤਰੀਕੇ ਨਾਲ ਜੀ, ਕਿਉਂਕਿ ਦੇਖੋ ਜਿਹੜੇ ਰੋਗ ਹੈਗੇ ਨੇ, ਇੱਕ ਰੋਗ ਤਾਂ ਹੈਗੇ ਵੀ ਰੋਗ ਦੀ ਸਟਾਰਟਿੰਗ ਹੋ ਗਈ, ਇੱਕ ਮਿਡ ਦੇ ਵਿੱਚ ਰੋਗ ਆ ਗਿਆ, ਜਾਂ ਇੱਕ ਬੜਾ ਕ੍ਰੋਨਿਕਲ ਚਲਿਆ ਗਿਆ। ਤਿੰਨ ਚੀਜ਼ਾਂ ਅਸੀਂ ਹਮੇਸ਼ਾ ਹੀ ਮੰਨ ਕੇ ਚੱਲਦੇ ਹਾਂ। ਤੇ ਫਿਰ ਜਿਹੜੇ ਤਾਂ ਰੋਗ ਹੈਗੇ ਨੇ, ਤੁਸੀਂ ਕਹਿ ਰਹੇ ਵੀ ਬਹੁਤ ਸਾਰੇ ਰੋਗ, ਪੰਜਾਹ ਪਰਸੈਂਟ ਰੋਗ ਤੇ ਤੁਸੀਂ ਗੱਲਾਂ ਨਾਲ ਠੀਕ ਕਰ ਲੈਂਦੇ ਹੋ, ਸੱਤਰ ਪਰਸੈਂਟ ਤੁਹਾਡੇ ਟੋਟਕੇ ਠੀਕ ਕਰ ਦਿੰਦੇ ਨੇ। ਫਿਰ ਜਿਹੜੇ ਤੀਹ ਪਰਸੈਂਟ ਕ੍ਰੋਨਿਕਲ ਚਲੇ ਗਏ, ਕਿਸੇ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਸਾਡੀ ਭੈਣ ਨੂੰ, ਸਾਡੇ ਵੀਰ ਨੂੰ, ਕਿਸੇ ਨੂੰ ਮਤਲਬ ਉਹਦੇ ਚ ਪਸ ਸੈੱਲ ਬਹੁਤ ਜ਼ਿਆਦਾ ਹੋ ਗਏ ਨੇ ਵੀਰਸ ਦੇ ਵਿੱਚ, ਤੇ ਸਾਡੀਆਂ ਭੈਣਾਂ ਨੂੰ ਬਹੁਤ ਸਾਰਿਆਂ ਨੂੰ, ਕਈਆਂ ਨੂੰ ਦਿੱਕਤ ਹੈਗੀ ਹੈ ਕਿ ਮੋਟਾਪਾ ਬੜਾ ਹੋ ਗਿਆ, ਕਈਆਂ ਨੂੰ ਦਿੱਕਤ ਹੈਗੀ ਹੈ ਕਿ ਵੇਲੇ ਸਿਰ ਜਿਹੜਾ ਲਬੀਡੋ ਜਿਹੜਾ ਹੈਗਾ, ਲਬੀਡੋ ਘੱਟ ਜਾਂਦੀ ਹੈ, ਤੇ ਫਿਰ ਉਹਨਾਂ ਦਾ ਹੱਲ ਕੋਈ ਖਾਸ ਨੁਸਖੇ ਖਾਸ ਤਰ੍ਹਾਂ ਨਾਲ ਬਣਾਏ ਹੁੰਦੇ ਨੇ? ਬਹੁਤਿਆਂ ਨੂੰ ਤਾਂ ਜੀ ਪੀਰੀਅਡਸ ਦੀ ਏਡੀ ਜ਼ਿਆਦਾ ਪ੍ਰੋਬਲਮ ਹੈ ਕਿ ਦੋ ਦੋ ਮਹੀਨੇ ਲਗਾਤਾਰ ਸਪੋਟਿੰਗ ਹੁੰਦੀ ਰਹਿੰਦੀ ਹੈ।
ਸਰ, ਮੈਨੂੰ ਨਾ ਕੱਲ ਹੀ ਇੱਕ ਕਾਲ ਆਈ ਹੈਗੀ ਹੈ, ਯੂ ਐਸ ਏ ਤੋਂ ਸੀ ਕਾਲ। ਉਹ ਲੇਡੀ ਕਹਿੰਦੀ ਹੈ ਕਿ ਮੈਮ ਵੀ ਮੈਂ ਜਦੋਂ ਅਸੀਂ ਆਪਸ 'ਚ ਸੰਬੰਧ ਬਣਾਉਂਦੇ ਆ ਤਾਂ ਮੈਨੂੰ ਮਤਲਬ ਮੈਂ ਨਹੀਂ ਸੈਟੀਸਫਾਈ ਹੋ ਪਾਉਂਦੀ। ਦੇਖੋ, ਦੋਨੋਂ ਲਾਈਫ ਪਾਰਟਨਰ ਦਾ ਸੈਟੀਸਫਾਈ ਹੋਣਾ ਬਹੁਤ ਜ਼ਰੂਰੀ ਹੈਗਾ, ਤਾਂ ਹੀ ਫਾਇਦਾ ਹੋਊਗਾ ਆਪਾਂ ਨੂੰ, ਹਨਾ।
ਠੀਕ ਹੈ। ਹੂੰ,
ਤੇ ਇਹ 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 ਮਤਲਬ ਇਨਡਾਇਰੈਕਟਲੀ ਤਾਂ ਇਹ ਕੰਸੀਡਰ ਹੁੰਦਾ ਵੀ ਉਸ ਟਾਈਮ ਤੇ ਐਗ ਔਰ ਸਪਰਮ ਦੇ ਮਿਲਣ ਦੇ ਜਿਹੜੇ ਚਾਂਸਸ ਹੁੰਦੇ ਉਹ ਵੱਧ ਜਾਂਦੇ ਆ।
ਠੀਕ ਹੈ,
ਤੇ ਹੁਣ ਜੇ ਸਭ ਤੋਂ ਜ਼ਰੂਰੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗੀ ਵੀ ਇਹ ਸੰਬੰਧ ਵੀ ਉਹਨਾਂ ਨੇ ਕਦੋਂ ਬਣਾਉਣਾ ਸਰ, ਓਵੂਲੇਸ਼ਨ ਟਾਈਮ ਜਦੋਂ ਐਗ ਰਪਚਰ ਹੋ ਰਿਹਾ ਐਗਜ਼ੈਕਟ ਟਾਈਮ ਉਦੋਂ, ਜਾਂ ਓਵੂਲੇਸ਼ਨ ਤੋਂ ਦੋ ਦਿਨ ਪਹਿਲਾਂ ਵੀ ਉਹ ਟਰਾਈ ਕਰ ਸਕਦੇ ਹੈਗੇ ਆ।
ਠੀਕ ਹੈ।
ਓਵੂਲੇਸ਼ਨ ਹੋਣ ਤੋਂ ਦੋ ਦਿਨ ਪਹਿਲਾਂ ਟਰਾਈ ਕਰਨਗੇ ਤਾਂ ਹੋਣਾ ਕੀ ਹੈ, ਜਿਹੜਾ ਸਪਰਮ ਹੈ ਉਹ ਪੰਜ ਤੋਂ ਸੱਤ ਦਿਨ ਲਾਈਵ ਰਹਿੰਦਾ, ਜਿਹੜਾ ਐਗ ਹੈ ਉਹ ਬਾਰਾਂ ਤੋਂ ਚੌਵੀ ਘੰਟੇ, ਪਰ ਅਸੀਂ ਬਾਰਾਂ ਤੋਂ ਅਠਾਰਾਂ ਘੰਟੇ ਹੀ ਲਾ ਕੇ ਚੱਲਾਂਗੇ। ਤੇ ਅਗਰ ਦੋ ਦਿਨ ਪਹਿਲੇ ਓਵੂਲੇਸ਼ਨ ਤੋਂ ਪਹਿਲੇ ਜੋੜਾ ਰਿਲੇਸ਼ਨ ਚ ਆਇਆ ਹੋਵੇਗਾ ਤਾਂ ਸਪਰਮ ਤਾਂ ਉੱਤੇ ਹੈਲਦੀ ਹੋਏਗਾ। ਸਪਰਮ ਬੜਾ ਬੇਸਬਰੀ ਨਾਲ ਵੇਟ ਕਰ ਰਿਹਾ ਹੋਏਗਾ ਕਾਦੀ? ਉਹ ਐਗ ਦੀ। ਤਾਂ ਉਸ ਟਾਈਮ ਤੇ ਸਪਰਮ ਬਿਲਕੁਲ ਹੈਲਦੀ ਹੋਏਗਾ, ਤਾਂ ਉਹ ਨਾਲੋਂ ਨਾਲ ਐਗ ਨੂੰ ਟਾਈਮ ਨਹੀਂ ਮਿਲਣਾ ਕਿ ਉਹਦੀ ਮੋਰਫੋਲੋਜੀ ਡਾਊਨ ਜਾਏ। ਤਾਂ ਸਰ, ਦੋ ਦਿਨ ਪਹਿਲਾਂ ਓਵੂਲੇਸ਼ਨ ਤੋਂ ਇੰਟਰਕੋਰਸ ਆਉਣ ਦੇ ਨਾਲ ਤਾਂ ਦੋਹਰਾ ਹੀ ਫਾਇਦਾ ਹੋ ਸਕਦਾ ਹੈ।
ਠੀਕ ਹੈ,
ਤੇ ਹੁਣ ਜੇ ਅਸੀਂ ਮੈਡੀਕੇਸ਼ਨ ਦੀ ਗੱਲ ਕਰੀਏ ਸਰ, ਤੇ ਅਸੀਂ ਮੈਡੀਕੇਸ਼ਨ ਤੇ ਆਉਂਦੇ ਹਾਂ ਸਰ, ਜਿਵੇਂ ਤੁਸੀਂ ਕਿਹਾ ਵੀ ਹੁਣੇ ਮੇਲ ਨੂੰ ਪ੍ਰੋਬਲਮ ਆਂਦੀ ਆ, ਨੋ ਡਾਊਟ ਮੇਲ ਦਾ ਜੇ ਸਰ ਸੀਮਨ ਦੀ ਦਿੱਕਤ ਆ ਰਹੀ ਹੈਗੀ ਹੈ, ਕੁਝ ਵੀ ਉਹਨਾਂ ਦੇ ਪਸਲਸ ਹੈਗੇ ਜਾਂ ਸੀਮਨ ਨੂੰ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹ ਸਰ ਵੀਰੈਕਸ ਦੇ ਵਿੱਚ ਜਾ ਸਕਦੇ ਹੈ।
ਓਕੇ ਜੀ, ਹਾਂਜੀ,
ਇਹ within a month sir, within a month ਇਹ ਕਿਉਰ ਹੋਣ ਵਾਲੀ।
ਠੀਕ ਹੈ, ਠੀਕ ਹੈ, ਰਿਪੋਰਟਾਂ ਬਦਲ ਦੇਗਾ।
ਬਿਲਕੁਲ ਸਰ, ਇੱਕ ਮਹੀਨੇ ਦੇ ਵਿੱਚ ਵਿੱਚ। ਈਵਨ ਸਰ ਇੱਥੋਂ ਤੱਕ ਸਾਡੇ ਕੋਲ ਬਵੰਜਾ ਬਵੰਜਾ ਸਾਲ ਦਾ ਇੱਕ ਪੇਸ਼ੈਂਟ ਸੀਗਾ, ਜਦਕਿ ਮੈਂ ਬਵੰਜਾ ਸਾਲ ਦੇ ਨੂੰ ਦੋ ਮਹੀਨੇ ਆਪਾਂ ਕਹਿ ਕੇ ਚੱਲਦੇ ਹਾਂ, ਵਿਦ ਇਨ ਅ ਮੰਥ ਸਰ ਉਹਦੀ ਤੀਹ ਪਰਸੈਂਟ ਮੋਟਿਲਿਟੀ ਤੋਂ ਉਸ ਦੀ ਬਾਹਠ ਪਰਸੈਂਟ ਆ ਗਈ ਸੀ, ਜਿਹੜੀ ਸਾਨੂੰ ਚਾਹੀਦੀ ਹੈ ਸੱਠ ਪਰਸੈਂਟ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੇਰੇ ਪਿੰਡ ਵਾਲਾ ਡਾਕਟਰ ਕਹਿ ਰਿਹਾ ਵੀ ਹੁਣ ਦਵਾਈ ਦੀ ਲੋੜ ਨਹੀਂ ਹੈਗੀ, ਪਰ ਅਸੀਂ ਉਹਨੂੰ ਪੰਦਰਾਂ ਦਿਨ ਫਿਰ ਰਿਕਮੈਂਡ ਕੀਤਾ, ਕਿਉਂਕਿ ਏਜ ਉਹਦੀ ਜ਼ਿਆਦਾ ਸੀ, ਤੇ ਪੰਦਰਾਂ ਦਿਨ ਰਿਕਮੈਂਡ ਕੀਤਾ।
ਠੀਕ ਹੈ,
ਕਿਉਂ? ਕਿਉਂਕਿ ਉਹਦੀ ਮੋਰਫੋਲੋਜੀ ਜਿਹੜੀ ਹੈ ਉਹ ਸਟੇਬਲ ਰਹਿ ਜਾਏ। ਤੇ ਜੇ ਉਹਨਾਂ ਨੂੰ ਏਜ ਦੇ ਅਕੋਰਡਿੰਗ ਕੋਈ ਟਾਈਮ ਦਾ ਇਸ਼ੂ ਆਉਂਦਾ ਸਰ, ਤਾਂ ਇਹ ਟਾਈਮੈਕਸ ਦੇ ਵਿੱਚ ਹੀ ਪਾਊਡਰ, ਕੈਪਸੂਲ ਤੇ ਟੈਬਲੇਟ ਤਿੰਨਾਂ ਦਾ ਕੰਬੀਨੇਸ਼ਨ ਹੈ।
ਠੀਕ ਹੈ, ਠੀਕ ਹੈ,
ਤੇ ਜਿਹੜੀ ਹੁਣੇ ਤੁਸੀਂ ਗੱਲ ਕੀਤੀ ਨਾ ਸਰ, ਆਪਾਂ ਕਹਿ ਰਹੇ ਸੀਗੇ ਕਿ ਜਦੋਂ ਘੜਾ ਬਣਾਉਣਾ ਤੇ ਲੁਬਰੀਕੇਸ਼ਨ ਵੀ ਬਹੁਤ ਜ਼ਰੂਰੀ ਚਾਹੀਦੀ ਹੈਗੀ ਆ, ਹਨਾ,
ਹਾਂਜੀ, ਮਜ਼ਬੂਤ ਮਜ਼ਬੂਤ ਕਰਨ ਵਾਸਤੇ ਘੜੇ ਨੂੰ।
ਮਜ਼ਬੂਤ ਕਰਨ ਵਾਸਤੇ ਸਰ। ਉਹਦੇ ਵਾਸਤੇ ਸਰ ਆਪਾਂ ਨੇ ਦੇਖੋ, ਨੋ ਡਾਊਟ ਕਿ ਨਾ ਤਾਂ ਇੰਟਰਸਟ ਮੇਲ ਦਾ ਰਹਿੰਦਾ, ਨਾ ਫੀਮੇਲ ਦਾ ਰਹਿੰਦਾ, ਉਹਨਾਂ ਦਾ ਸ਼ੌਂਕ ਘਟ ਜਾਂਦਾ, ਉਹਨਾਂ ਦਾ ਮਨ ਘਟ ਜਾਂਦਾ, ਜੇ ਉਹਨਾਂ ਦਾ ਦਿਲ ਨਹੀਂ ਕਰੂ।
ਨਿਰਾਸ਼ ਵੀ ਹੋ ਜਾਂਦੇ ਨੇ ਮੈਮ ਵੀ ਅਸੀਂ ਸਾਨੂੰ ਤੇ ਦਸ ਸਾਲ ਹੋ ਗਏ, ਸਾਨੂੰ ਪੰਦਰਾਂ ਸਾਲ ਹੋ ਗਏ ਟਰਾਈ ਕਰਦਿਆਂ ਨੂੰ, ਇੱਕੋ ਹੀ ਗੱਲ ਦੇ ਮਗਰ ਅਸੀਂ ਆਈ ਵੀ ਐਫ ਵੀ ਕਰਵਾ ਕੇ ਦੇਖ ਲਿਆ, ਅਸੀਂ ਬਹੁਤ ਸਾਰੀਆਂ ਚੀਜ਼ਾਂ ਟੋਟ ਕੇ, ਫਿਰ ਜਦੋਂ ਬੰਦਾ ਸਾਰੇ ਪਾਸੇ ਟੁੱਟ ਜਾਂਦਾ ਤੇ ਫਿਰ ਸਿਆਣੇ ਵਾਲੇ ਪਾਸੇ ਵੀ ਹੋ ਜਾਂਦਾ ਜੀ ਕਈ ਵਾਰ ਉਹ।
ਸਰ, ਤੁਹਾਡੀ ਗੱਲ ਬਹੁਤ ਸਹੀ ਹੈ, ਕਿਉਂਕਿ ਆਫਟਰ ਆਲ ਤਾਂ ਸਰ ਜਦੋਂ ਦੁਖੀ ਹੁੰਦੇ ਆ ਵਿਚਾਰੇ, ਕੋਈ ਨਾ ਕੋਈ ਰਸਤਾ ਲੱਭਦੇ ਆ ਸਰ। ਉਸ ਦੇ ਵਿੱਚ ਉਹਨਾਂ ਨੇ ਸਿਰਫ ਆਹ ਵੀਕੋਨਿਲ ਦੇ ਵਿੱਚ ਜਾਣਾ ਸਰ।
ਠੀਕ ਹੈ,
ਵੀਕੋਨਿਲ ਵੀਕਨੈਸ ਵਾਸਤੇ ਸਰ, ਲਿਬਿਡੋ ਦੇ ਵਾਸਤੇ ਉਹਨਾਂ ਨੇ ਪੁਸ਼ਪੈਕਸ ਲੈਣੀ ਹੈਗੀ ਹੈ। ਇਹ ਮੇਲ ਤੇ ਫੀਮੇਲ ਦੋਨਾਂ ਦਾ ਹੀ ਦਿਲ ਜਿਹੜਾ ਹੈ ਉਹ ਉਹ ਵਧੀਆ ਕਰ ਦੂ, ਉਹਨਾਂ ਦਾ ਮਨ ਕਰੂਗਾ ਤਾਂ ਜੋ ਪ੍ਰੋਬਲਮ ਬੱਚਾ ਲੈਣ ਨੂੰ ਉਹਨਾਂ ਦਾ ਮਨ ਕਰੂਗਾ, ਜੋ ਪ੍ਰੋਬਲਮ ਆ ਰਹੀ ਹੈਗੀ ਹੈ ਉਹ ਪੁਸ਼ਪੈਕਸ ਦੇ ਨਾਲ ਭਾਵੇਂ ਮੇਲ ਦੀ ਭਾਵੇਂ ਫੀਮੇਲ ਦੀ, ਦੋਨਾਂ ਦੀ ਹੀ ਹੱਲ ਹੋ ਜਾਊਗੀ।
ਮਤਲਬ ਬੱਚਾ ਲੈਣ ਨੂੰ ਮਨ ਕਰੇਗਾ ਉਹਨਾਂ ਦਾ। ਠੀਕ ਹੈ,
ਜਿਹੜੀ ਅਸੀਂ ਲੁਬਰੀਕੇਸ਼ਨ ਦੀ ਗੱਲ ਕਰ ਰਹੇ ਹਾਂ ਸਰ, ਉਹਦੇ ਵਾਸਤੇ ਆਪਾਂ ਇਹ ਸੋਮੇ ਘਿਓ ਤਿਆਰ ਕੀਤਾ ਹੋਇਆ ਸਰ। ਇਹ ਸ਼ਤਾਵਰ ਦਾ ਘਿਓ ਹੈ।
ਠੀਕ ਹੈ, ਠੀਕ ਹੈ,
ਸ਼ਤਾਵਰ ਤੇ ਹੋਰ ਬਹੁਤ ਹਰਬਲ ਮੈਡੀਸਿਨਸ ਪਾ ਕੇ ਇਹ ਤੇ ਘਿਓ ਤਿਆਰ ਕੀਤਾ। ਇਹਦੇ ਨਾਲ ਜਦ ਫੀਮੇਲ ਦਾ ਮਨ ਨਹੀਂ ਕਰਦਾ, ਵਜਾਈਨਾ ਡਰਾਈ ਰਹਿੰਦੀ ਹੈਗੀ ਹੈ, ਤਾਂ ਉਹਨੂੰ ਕੱਲੀ ਸੋਮਿਆਂ ਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਸਰ।
ਠੀਕ ਹੈ ਜੀ।
ਜੀ
ਜੀ ਅੱਛਾ ਮੈਮ, ਤੁਹਾਡੇ ਸੁਭਾਗਿਆ ਜਿਹੜੀ ਕੋਈ ਹੈਗਾ ਤੁਹਾਡਾ ਨੁਸਖਾ ਫਾਰਮੂਲਾ ਬਣਾਇਆ, ਉਹਦੀ ਵੀ ਬਹੁਤ ਚਰਚਾ ਹੈਗੀ ਸੋਸ਼ਲ ਮੀਡੀਆ ਦੇ ਉੱਤੇ, ਉਹ ਕੀ ਹੈਗਾ ਤੁਹਾਡਾ, ਸਾਨੂੰ ਸਮਝਾ ਦਿਓ ਦਰਸ਼ਕਾਂ ਨੂੰ।
ਸਰ, ਸ਼ਾਰਟਲੀ ਜੇ ਮੈਂ ਗੱਲ ਕਰਾਂ ਸੁਭਾਗਿਆ ਦੇ ਫਾਇਦੇ, ਨੰਬਰ ਇੱਕ ਸੁਭਾਗਿਆ ਸਰ ਕੈਪਸੂਲਸ ਤਿਆਰ ਕੀਤੇ ਹੋਏ ਹੈਗੇ ਜੀ।
ਇਹ ਹੈ ਕੀ ਜੀ?
ਇਹਦੇ ਇਹਦੇ ਵਿੱਚ ਘੱਟੋ ਘੱਟ ਵੀ ਸਰ ਇੱਕ ਸੌ ਚਾਲੀ ਤੋਂ ਜ਼ਿਆਦਾ ਜੜੀ ਬੂਟੀਆਂ ਇਹਦੇ ਵਿੱਚ ਪਾਈਆਂ ਹੋਈਆਂ, ਜਿਹਦੇ ਨਾਲ ਸੁਭਾਗਿਆ ਰੈਡੀ ਕੀਤੀ ਹੈ। ਤੇ ਜੇ ਅਸੀਂ ਨਾਲ ਲਈ ਕੁਛ ਕੁ ਦਾ ਸਰ, ਗੋਲਡ ਭਸਮ, ਲਘੂ ਮਾਲਤੀ, ਬਸੰਤ ਮਾਲਤੀ, ਸ਼ੀਲਾਜੀਤ, ਅਸ਼ਵਗੰਧਾ, ਬਹੁਤ ਸਾਰੀਆਂ ਸਰ ਇਦਾਂ ਦੀਆਂ ਜੋ it's quite difficult to utter. ਪਰ ਹੁਣ ਇਹਦੇ ਫਾਇਦੇ ਦੀ ਗੱਲ ਕਰੀਏ ਸਰ, ਨੰਬਰ ਇੱਕ, ਯੂਟਰਸ ਦੀ ਲਾਈਨਿੰਗ ਜੇ ਪਤਲੀ ਹੈ ਜਾਂ ਇੰਬੈਲੈਂਸਡ ਹੈ, ਐਂਡੋਮੈਟਰੀਅਮ ਜਿਹਨੂੰ ਬੋਲਦੇ ਹੈ, ਇਸਨੇ ਰਿਕਵਰ ਕਰਨਾ। ਨੰਬਰ ਦੋ, ਜੇ ਉਹਨਾਂ ਦਾ ਐਗ ਦੀ ਕੁਆਲਿਟੀ ਵਧੀਆ ਨਹੀਂ ਹੈ, ਮੋਰਫੋਲੋਜੀ ਅੱਛੀ ਨਹੀਂ ਹੈ, ਉਹ ਰਿਕਵਰ ਹੋਣੀ ਹੈ। ਨੰਬਰ ਤਿੰਨ, ਜੇ A M H down ਚਲਾ ਗਿਆ by stress, by any circumstances, ਤਾਂ A M H also can be triggered with the help of Saubhagya. ਜੇ ਹੋਰ ਗੱਲ ਕਰੀਏ ਸਰ, ਕੋਈ ਵੀ ਰਸਤਾ ਉਹਨਾਂ ਨੂੰ ਆਈਵੀਐਫ ਕਰਾਉਣ ਬਾਅਦ ਨਹੀਂ ਮਿਲਦਾ, ਉਹਨਾਂ ਦਾ ਦਿਲ ਹੀ ਨਹੀਂ ਕਰਦਾ, ਤਾਂ ਵੀ sir only Saubhagya is the ultimate solution.
ਜੀ ਜੀ ਅੱਛਾ ਮੈਮ, ਇੱਕ ਫਿਰ ਆਖਰੀ ਸਵਾਲ ਸਵਾਲ ਇਹ ਹੈਗਾ ਵੀ ਜਿਹੜੇ ਲੋਕ ਆਈਵੀਐਫ ਕਰਵਾ ਰਹੇ ਨੇ ਜਾਂ ਆਈਵੀਐਫ ਕਰਵਾਉਣਾ ਚਾਹੁੰਦੇ ਨੇ ਜਾਂ ਫਿਰ ਅ, ਉਸ ਪ੍ਰੋਸੈਸ ਚੋਂ ਲੰਘ ਰਹੇ ਨੇ, ਤੇ ਉਹ ਤੁਹਾਡੇ ਨੁਸਖੇ ਫਾਰਮੂਲੇ ਲੈ ਸਕਦੇ ਨੇ?
ਜੀ,
ਕੋਈ ਨੁਕਸਾਨ ਤਾਂ ਨਹੀਂ ਹੋਣਾ?
ਇਹਦੇ ਨਾਲ ਨੁਕਸਾਨ ਤਾਂ ਦੂਰ ਦੀ ਗੱਲ, ਜੇ ਆਈਵੀਐਫ ਵੱਲ ਵੀ ਜਾ ਰਹੇ ਹੈ, ਕਪਲ ਨੇ ਦੋ ਜਾਂ ਤਿੰਨ ਆਈਵੀਐਫ ਲੈ ਚੁੱਕੇ ਹੋਏ ਹੈ, ਤਾਂ ਬੈਟਰ ਹੈ ਕਿ ਉਹ ਸਾਡੇ ਨਾਲ ਕੰਸਰਨ ਕਰਕੇ next I V F treatment, means embryo transfer ਕਰਾਉਣ ਤੋਂ ਪਹਿਲੇ ਤਿੰਨ ਮਹੀਨੇ, ਸਰ ਮੈਂ ਐਗਜ਼ੈਕਟਲੀ ਕਹਿ ਰਹੀ ਹਾਂ, ਮੈਂ ਨਾ ਕਿਹਾ ਇੱਕ, ਨਾ ਕਿਹਾ ਦੋ, ਸਿੱਧਾ ਕਹਿ ਰਹੀ ਹਾਂ ਤਿੰਨ, ਐਟਲੀਸਟ ਤਿੰਨ ਮੰਥ ਉਹ ਸੁਭਾਗਿਆ ਖਾਣ। ਉਹਦੇ ਨਾਲ ਕਹਿੰਦੇ ਨਾ ਕਿ ਘੜਾ ਤੇ ਉਹ ਜ਼ਮੀਨ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਯੂਟਰਸ ਜਿਹਨੂੰ ਆਪਾਂ ਕੰਪੇਅਰ ਕੀਤਾ, ਉਹ ਵਧੀਆ ਹੋ ਜਾਣਾ। ਤੇ ਨਾਲ ਨਾਲ ਆਈਵੀਐਫ ਟ੍ਰੀਟਮੈਂਟ ਚਲਦਿਆਂ ਚਲਦਿਆਂ ਕੰਪਲਿਕੇਸ਼ਨ ਉਹਨਾਂ ਨੂੰ ਆਣੀ ਹੈ ਵੀ ਐਗ ਕੁਆਲਿਟੀ ਵਧੀਆ ਨਹੀਂ ਹੈ, ਦੂਜੀ ਉਹਨਾਂ ਨੂੰ ਆਣੀ ਹੈ ਵੀ ਯੂਟਰਸ ਦੀ ਲਾਈਨਿੰਗ ਵਧੀਆ ਨਹੀਂ ਹੈ। ਦੋਨੋਂ ਪ੍ਰੋਬਲਮ ਸਰ ਆਈਵੀਐਫ ਲੈਂਦਿਆਂ ਆਈਵੀਐਫ ਸਕਸੈਸ ਹੋ ਜਾਣਾ ਤੇ ਸੁਭਾਗਿਆ ਨਹੀਂ ਉਹਨਾਂ ਦਾ ਹੱਲ ਕਰ ਦੇਣਾ। ਟਿਲ ਅੱਠ ਮੰਥ ਮੇਰੇ ਪੇਸ਼ੈਂਟ ਜੋ ਆਈਵੀਐਫ ਤੇ ਵੀ ਇੰਨਾ ਪੈਸਾ ਲਾ ਰਹੇ ਹੈ, ਇਕੱਲੀ ਸੁਭਾਗਿਆ ਨਾਲ ਖਾ ਲੈਣ ਸਰ, ਮੇਰੀ ਐਡਵਾਈਸ ਦੇ ਅਕੋਰਡਿੰਗ।
ਕੁਦਰਤੀ ਆਈਵੀਐਫ ਹੋ ਜਾਏਗਾ।
ਹਾਂ, ਕੁਦਰਤੀ ਆਈਵੀਐਫ ਹੋ ਜਾਣਾ ਸਰ। ਉਸ ਨੂੰ ਆਪਾਂ ਇਹੀ ਕਵਾਂਗੇ ਵੀ ਕੁਦਰਤ ਨਾਲ ਵੀ ਖੇਡ ਲਿਆ ਤੇ ਚਲੋ ਆਈਵੀਐਫ ਦਾ ਵੀ ਆਪਾਂ ਸਨਮਾਨ ਰੱਖ ਲਿਆ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅ, ਜਿਹੜਾ ਅਸੀਂ ਕੁਦਰਤੀ ਨਿਯਮਾਂ ਦਾ ਪਾਲਣ ਕਰਕੇ ਬੱਚਾ ਲੈ ਸਕਦੇ ਹਾਂ, ਕਨਸੀਵ ਕਰ ਸਕਦੇ ਹਾਂ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੇ ਡਿਸਕਸ ਕੀਤੀਆਂ ਨੇ ਕਿ ਕਿਵੇਂ ਮਹਿਜ਼ ਛੋਟੇ ਛੋਟੇ ਕੁਦਰਤੀ ਅ, ਜਿਹੜੇ ਰੂਲ ਹੈਗੇ ਨੇ, ਅਸੂਲ ਹੈਗੇ ਨੇ, ਜੇਕਰ ਉਹਨਾਂ ਦਾ ਅਸੀਂ ਖਿਆਲ ਰੱਖਦੇ ਹਾਂ, ਔਰ ਖਾਸ ਕਰਕੇ ਬੋਹੜ ਦੀ ਦਾੜੀ ਦਾ ਉਹਨਾਂ ਨੇ ਸੇਵਨ ਕਰਨ ਦੀ ਗੱਲ ਕਹੀ ਹੈ ਸਾਡੀਆਂ ਭੈਣਾਂ ਨੂੰ, ਤੇ ਜੇਕਰ ਇਹਦਾ ਨਿਯਮਿਤ ਅਸੀਂ ਪਾਲਣ ਕਰਦੇ ਹਾਂ ਤਾਂ ਪੰਜਾਹ ਪਰਸੈਂਟ ਤੋਂ ਵੱਧ ਦੇ ਜਿਹੜੇ ਮਾਮਲੇ ਨੇ ਉਹ ਇਸ ਮਹਿਜ਼ ਬੋਹੜ ਦੀ ਦਾੜੀ ਦਾ ਜਿਹੜਾ ਪਾਊਡਰ ਹੈਗਾ ਉਹ ਖਾਣ ਨਾਲ ਮੈਡਮ ਦਾ ਕਹਿਣਾ ਹੈ ਕਿ ਉਹ ਹੱਲ ਹੋ ਸਕਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੇਲੇ ਬੱਚੇ ਦੀ ਜ਼ਰੂਰਤ ਹੈ। ਪਿਛਲੇ ਕਈ ਸਾਲਾਂ ਤੋਂ ਅਸੀਂ ਕਹਿ ਲਈਏ ਕਿ ਡਾਕਟਰਾਂ ਤੋਂ ਬਾਅਦ ਸਿਆਣਿਆਂ ਦੇ ਵੀ ਚੱਕਰ ਕਰ ਕਰ ਥੱਕ ਗਏ, ਬਾਬਿਆਂ ਦੇ ਵੀ ਚੱਕਰ ਜਿਹੜੇ ਕਿ ਨਹੀਂ ਪੈਣਾ ਚਾਹੀਦਾ, ਜਿਹੜੀ ਰੋਗ ਦੀ ਪ੍ਰੋਬਲਮ ਹੁੰਦੀ ਸਾਨੂੰ ਉਹ ਫੜਨੀ ਚਾਹੀਦੀ ਹੈ, ਉਹਨਾਂ ਤੇ ਵੀ ਚਲੇ ਜਾਂਦੇ ਨੇ। ਮਤਲਬ ਉਹਨਾਂ ਲੋਕਾਂ ਤੱਕ ਵੀ ਅਪਰੋਚ ਕਰ ਲੈਂਦੇ ਨੇ ਇਮੋਸ਼ਨਲ ਹੋ ਕੇ, ਜਿਨ੍ਹਾਂ ਤੱਕ ਸਾਨੂੰ ਕਦੇ ਨਹੀਂ ਸੀ ਪਹੁੰਚ ਸਕਦੇ ਜਾਂ ਜਿਨ੍ਹਾਂ ਨੂੰ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੁੰਦਾ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਕਰ ਲਓ। ਕੰਸਲਟ ਹਰਮੀਤ ਜੀ ਕੋ ਹਰਮੀਤ ਜੀ ਨਾਲ ਕਿਵੇਂ ਕਰਨਾ ਹੈ, ਅਸੀਂ ਉਹਨਾਂ ਦੇ ਮੂੰਹ ਹੀ ਸੁਣਦੇ ਹਾਂ। ਹਰਮੀਤ ਜੀ, ਤੁਹਾਡੇ ਨਾਲ ਕੰਸਲਟ ਕਿਵੇਂ ਕਰੀਏ?
ਸਰ, ਆਪਣਾ ਮੋਹਾਲੀ ਹੈ ਕਲੀਨਿਕ, ਫੇਜ਼ ਦਸ, ਸੈਕਟਰ ਚੌਂਹਠ ਹੈ ਜੀ, ਐਸ ਸੀ ਐਫ ਇਕਸਠ ਹੈ ਮੇਰੀ। ਇੱਥੇ ਮੈਨੂੰ ਮਿਲ ਸਕਦੇ ਆ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਆ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਵੀਡੀਓ ਨਾ ਲੋਕਾਂ ਤੱਕ ਵੀ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਤੁਹਾਨੂੰ ਲੱਗਦਾ ਕਿ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।